Punjabi pendu virsa ਤੇ ਤੁਹਾਡਾ ਸਵਾਗਤ ਆ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਬਣਾਉਣ ਲੱਗੇ ਸੀਗੇ ਜੀ ਅੱਜ ਮਿਰਚਾਂ ਦੀ ਤੇ ਚਿੱਬੜਾਂ ਦੀ ਚਟਣੀ। ਆਪਣੇ ਤਾਂ ਇਹ ਮਤਲਬ ਕਿ ਬਠਿੰਡੇ ਜ਼ਿਲ੍ਹੇ 'ਚ ਤਾਂ ਇਹਨਾਂ ਨੂੰ ਚਿੱਬੜ ਵੀ ਕਹਿੰਦੇ ਨੇ ਤੇ ਬਾਕੀ ਕਚਰੀ ਕੁਚਰੀ ਵੀ ਕਹਿੰਦੇ ਨੇ ਮੈਨੂੰ ਲੱਗਦਾ, ਤੇ ਰਾਈ ਵੀ ਕਹਿੰਦੇ ਨੇ। ਤੇ ਤੁਸੀਂ ਦੱਸਿਓ ਵੀ ਤੁਹਾਡੇ ਇਲਾਕੇ 'ਚ ਕੀ ਕਹਿੰਦੇ ਨੇ। ਤੇ ਇਹ ਜੀ ਪਹਿਲਾਂ ਤਾਂ ਬਹੁਤ ਲੱਗਦੇ ਸੀਗੇ, ਆਪਣਾ ਨਰਮਿਆਂ 'ਚ ਬਹੁਤ ਹੁੰਦੇ ਸੀਗੇ, ਟਿੱਬਿਆਂ ਵਗੈਰਾ ਤੇ ਬਹੁਤ ਮਿਲ ਜਾਂਦੇ ਨੇ ਹੁਣ। ਪਰ ਅੱਜ ਕੱਲ੍ਹ ਜੀਰੀਆਂ ਲਾਉਣ ਕਰਕੇ ਨਾ ਥੋੜ੍ਹੀਆਂ ਜਿਹੀਆਂ ਬੇਲਾਂ ਇਹ ਘੱਟ ਮਿਲਦੀਆਂ ਨੇ ਦੇਖਣ ਨੂੰ। ਇਹ ਨਾ ਕਾਸੇ ਦੀ ਲੋੜ ਨਹੀਂ ਹੁੰਦੀ ਇਹਨਾਂ ਨੂੰ, ਜਿਵੇਂ ਕਿ ਪਾਣੀ ਦੀ ਵੀ ਇੰਨੀ ਜ਼ਰੂਰਤ ਨਹੀਂ ਹੁੰਦੀ, ਰੇਹ ਸਪਰੇਅ ਦੀ ਕਾਸੇ ਦੀ ਜ਼ਰੂਰਤ ਨਹੀਂ ਹੁੰਦੀ। ਇਹ ਨੈਚੁਰਲੀ ਵਧੀਆ ਲੱਗ ਜਾਂਦੇ ਨੇਗੇ, ਜਿਵੇਂ ਕਿ ਆਪਾਂ ਗਮਲਿਆਂ ਦੇ ਵਿੱਚ ਵੀ ਲਗਾ ਸਕਦੇ ਹੈਗੇ। ਤੇ ਆਪਾਂ ਨੂੰ ਸੱਤ ਅੱਠ ਚਿੱਬੜ ਮਿਲ ਗਏ ਸੀਗੇ, ਚਾਰ ਪੰਜ ਮਿਰਚਾਂ ਸੀਗੀਆਂ। ਜਿਵੇਂ ਕਿ ਆਪਾਂ ਰੈੱਡ ਲਾਲ ਵਾਲੀਆਂ ਮਿਰਚਾਂ ਦੀ ਬਣਾਉਣੀ ਹੋਵੇ ਤਾਂ ਫਿਰ ਇਹ ਬਹੁਤ ਸੋਹਣਾ ਕਲਰ ਆਉਂਦਾ, ਜਾਂ ਇਕੱਲੀਆਂ ਹਰੀਆਂ ਦੀ। ਮਿਰਚਾਂ ਵੀ ਆਪਣੇ ਕੋਲੇ ਮਿਕਸ ਜਿਹੀਆਂ ਸੀਗੀਆਂ। ਤੇ ਆਪਣਾ ਚਿੱਬੜ ਤਾਂ ਵੀ ਜਿਹੜੇ ਮਤਲਬ ਨਾ ਇਹ ਬੇਲ ਨਾਲੋਂ ਟੁੱਟੇ ਹੁੰਦੇ ਨੇ, ਉਹ ਆਪਣੇ ਆਪ ਟੁੱਟ ਜਾਣ, ਉਹ ਤਾਂ ਹੁੰਦੇ ਨੇ ਮਿੱਠੇ। ਜਿਹੜੇ ਆਪਾਂ ਖਿੱਚ ਕੇ ਤੋੜਦੇ ਹੈਗੇ, ਉਹ ਕੌੜੇ ਹੁੰਦੇ ਨੇ, ਉਹਨਾਂ ਦੀ ਚਟਣੀ ਕੌੜੀ ਬਣ ਜਾਂਦੀ। ਫਿਰ ਉਹ ਨਾ ਟੇਸਟ ਕਰਨੇ ਪੈਂਦੇ ਨੇ ਵੀ ਚਿੱਬੜ ਜਿਹੜਾ ਕਿਹੜਾ ਮਿੱਠਾ ਗਾ, ਕਿਹੜਾ ਉਹ ਆ, ਵੀ ਦੇਖ ਕੇ ਪਾਉਣੇ ਪੈਂਦੇ ਨੇ। ਪਰ ਆਪਾਂ ਨੂੰ ਨਾ ਜਿਵੇਂ ਕਿ ਇਹ ਬੇਲ ਆ ਗਈ, ਬੇਲ ਦੇ ਬੇਲ ਦੇ ਉਹ ਨੀਚੋਂ ਜਿਹੜੇ ਵੀ ਆਪਾਂ ਨੂੰ ਮਿਲ ਜਾਣ ਟੁੱਟੇ ਹੋਏ, ਉਹੀ ਵਧੀਆ ਹੁੰਦੇ ਨੇਗੇ। ਤੇ ਹੋਰ ਸੁਣਾਓ ਜੀ, ਕਿਹਨੂੰ ਕਿਹਨੂੰ ਚਿੱਬੜਾਂ ਦੀ ਚਟਣੀ ਪਸੰਦ ਆ ਗਈ? ਸਾਨੂੰ ਤਾਂ ਬਹੁਤ ਪਸੰਦ ਆ ਗਈ। ਲੱਸੀ ਹੋਵੇ ਤੇ ਨਾਲ ਹੋਵੇ ਚਟਣੀ ਤੇ ਆਪਣਾ ਦਹੀਂ ਵਗੈਰਾ ਹੋਵੇ ਜਾਂ ਮੱਖਣ ਹੋਵੇ, ਬਹੁਤ ਟੇਸਟੀ ਬਣਦੀ ਹੈ ਇਹ, ਲੱਗਦੀ ਹੈਗੀ ਖਾਣ ਨੂੰ, ਸਬਜ਼ੀ ਨਾਲੋਂ ਵੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਜਿਹੜੇ ਮੇਰੇ ਭੈਣ ਭਾਈ ਚੈਨਲ ਤੇ ਹੈਗੇ ਨੇ ਨਵੇਂ, ਉਹ ਕਰ ਲਿਓ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਤੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਤੇ ਤੁਸੀਂ ਵੀ ਦੱਸਿਓ ਵੀ ਕਿਹਦਾ ਕਿਹਦਾ ਚਟਣੀ ਖਾਣ ਨੂੰ ਮਨ ਕੀਤਾ ਕਰਦਾ ਗਾ। ਤੇ ਅਸੀਂ ਤਾਂ ਬਹੁਤ ਖਾਧੀ ਬਚਪਨ 'ਚ, ਚਿੱਬੜ ਵੀ ਬਹੁਤ ਖਾਧੇ ਨੇ, ਮਿੱਠੇ ਹੁੰਦੇ ਸੀਗੇ ਇਹ ਖਾਣ 'ਚ। ਅੱਜ ਕੱਲ੍ਹ ਤਾਂ ਬੱਚਿਆਂ ਨੂੰ ਪਤਾ ਹੀ ਨਹੀਂ ਹੈਗਾ। ਚਲੋ ਹੋਰ ਸੁਣਾਓ ਜੀ ਸਾਰੇ। ਇਹ ਥੋੜ੍ਹੇ ਜਿਹੇ ਆਪਣੇ ਅਗੇਤੇ ਲੱਗਣ ਲੱਗ ਗਏ, ਜਿਵੇਂ ਕਿ ਇਹ ਦੀਵਾਲੀ ਵੇਲੇ ਨਾ ਸਾਰੇ ਪੱਕ ਜਾਂਦੇ ਨੇ। ਦੀਵਾਲੀ ਵੇਲੇ ਕੋਈ ਵੀ ਕੱਚਾ ਨਹੀਂ ਹੁੰਦਾ ਗਾ, ਸਾਰੇ ਆਪਣੇ ਆਪ ਹੋ ਜਾਂਦੇ ਨੇ, ਪੱਕ ਜਾਂਦੇ ਨੇ। ਉੱਦਾਂ ਵੀ ਬੇਲ ਨਾਲ ਆਪਾਂ ਤੋੜ ਵੀ ਸਕਦੇ ਹੈਗੇ। ਹੁਣ ਇਹ ਥੋੜ੍ਹੇ ਜਿਹੇ ਪਹਿਲਾਂ ਮਤਲਬ ਹਜੇ ਆਪਾਂ ਜੀਰੀ ਨਹੀਂ ਲਾਉਣ ਲੱਗੇ ਹੈਗੇ, ਤੇ ਪਹਿਲਾਂ ਹੀ ਇੱਕ ਵੇਲ ਸੀਗੀ, ਉਹ ਵੀ ਆਪਾਂ ਥੋੜ੍ਹੀ ਸਮਾਈ 'ਚ ਰੱਖੀ ਤਾਂ ਕਰਕੇ ਇਹ ਪੱਕ ਗਏ। ਜੇ ਤੁਸੀਂ ਨਹੀਂ ਬਣਾਈ ਹੈਗੀ ਚਟਣੀ ਤਾਂ ਬਣਾ ਕੇ ਜ਼ਰੂਰ ਦੇਖਿਓ ਜੀ। ਧੰਨਵਾਦ ਵੀਡੀਓ ਵੇਖਣ ਲਈ। ਚਟਣੀ ਹੋ ਗਈ ਜੀ ਆਪਣੀ ਰੈਡੀ। ਚਲੋ ਸਤਿ ਸ੍ਰੀ ਅਕਾਲ ਜੀ ਸਾਰਿਆਂ।